ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਹਾਂ ਜੀ ਲਾਈਨਿੰਗ ਵਾਲੀ ਸ਼ਰਟ ਦੀ ਜਿਹੜੀ ਕਟਿੰਗ ਦੱਸਾਂਗੇ। ਡਿਮਾਂਡਡ ਵੀਡੀਓ ਹੈ ਜੀ ਇਹ। ਕਾਫੀ ਸਾਰੇ ਦੇ ਕਸਟਮਰ ਦੇ ਜਿਵੇਂ ਹੈ ਨਾ ਵਿਊਅਰਸ ਦੇ ਸਾਡੇ ਦੇ ਉਹ ਕਮੈਂਟਸ ਆ ਰਹੇ ਸੀ ਵੀ ਸਾਨੂੰ ਕਟਿੰਗ ਦੀ ਵੀਡੀਓ ਡਿਟੇਲ 'ਚ ਦਿਓ। ਤਾਂ ਹੁਣ ਆਪਾਂ ਜਿਹੜੀ ਪਹਿਲਾਂ ਆਪਾਂ ਸਿੰਪਲ ਸ਼ਰਟ ਦੀ ਕਟਿੰਗ ਲੈ ਕੇ ਆਏ ਸੀ, ਹੁਣ ਆਪਾਂ ਲਾਈਨਿੰਗ ਵਾਲੀ ਸ਼ਰਟ ਦੀ ਕਟਿੰਗ ਲੈ ਕੇ ਆਵਾਂਗੇ। ਪ੍ਰੋਪਰ ਪੂਰੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਤੇ ਬਾਹਾਂ ਨੂੰ ਹਨਾ ਕਿਵੇਂ ਕਟਾਈ ਹੁੰਦੀ ਹੈ, ਬਾਹਾਂ ਦੀ ਸਾਰੀ ਕਾਟ ਤੁਹਾਨੂੰ ਪ੍ਰੋਪਰ ਪੂਰੇ ਵਧੀਆ ਢੰਗ ਨਾਲ ਹੈ ਜਿਹੜੀ ਉਹ ਦੱਸਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਜਿਹੜਾ ਸਾਰਾ ਸਮਝ ਆ ਜਾਊਗਾ। ਤੇ ਜਿਹੜੀ ਆਪਾਂ ਪਹਿਲਾਂ ਵੀਡੀਓ ਅਪਲੋਡ ਕੀਤੀ ਸੀ, ਉਹ ਵੀਡੀਓ ਦੇਖ ਕੇ ਵੀ ਕਾਫੀ ਹਨਾ ਆਪਣੇ ਵਿਊਅਰਸ ਦੇ ਜਿਹੜੇ ਉਹ ਨੇ ਪ੍ਰੋਬਲਮਸ ਨੇ, ਉਹਨਾਂ ਦਾ ਸੋਲਿਊਸ਼ਨ ਨਿਕਲਿਆ, ਤਾਂ ਇਹ ਵੀਡੀਓ ਵੀ ਤੁਹਾਡੇ ਲਈ ਹੈਲਪਫੁਲ ਰਹੂਗੀ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ। ਜੇ ਵੀਡੀਓ ਚੰਗੀ ਲੱਗੀ, ਸਾਡੇ ਵੀਡੀਓ ਤੁਹਾਡੇ ਕੰਮ ਆਉਂਦੀਆਂ ਨੇ, ਹੈਲਪਫੁਲ ਹੁੰਦੀਆਂ ਨੇ ਤਾਂ ਤੇ ਵੀਡੀਓ ਵਧੀਆ ਲੱਗਦੀਆਂ ਨੇ ਤੁਹਾਨੂੰ, ਤੇ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਆਪਾਂ ਵੀਡੀਓ 'ਚ ਤੁਹਾਡੇ ਲਈ ਸੋਹਣੇ ਸੋਹਣੇ ਪ੍ਰਿੰਟ, ਸੋਹਣੇ ਸੋਹਣੇ ਜਿਹੜੇ ਆਪਣੇ ਡਿਜ਼ਾਈਨ ਕੀਤੇ ਸੂਟ ਵਰਕ ਵਗੈਰਾ ਲਈ, ਪੇਂਟ ਵਗੈਰਾ ਲਈ ਲੈ ਕੇ ਆਉਂਦੇ ਰਹਿੰਦੇ ਆ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆ। ਪਹਿਲਾਂ ਆਪਾਂ ਲਾਈਨਿੰਗ ਦੀ ਕਟਿੰਗ ਕਰਾਂਗੇ ਜੀ। ਜਿਵੇਂ ਆਪਣਾ ਜੀ ਘੇਰਾ ਬਣਿਆ ਹੁੰਦਾ, ਇੱਕੀ ਇੰਚ ਘੇਰੇ ਦਾ ਨਾਪ ਹੁੰਦਾ ਜਿਹੜਾ, ਇੱਕੀ 'ਚ ਆਪਾਂ ਤਿੰਨ ਇੰਚ ਮਾਰਜਨ ਲਵਾਂਗੇ, ਚੌਵੀ ਇੰਚ ਦਾ ਆਪਾਂ ਘੇਰਾ ਕੱਢਣਾ ਇਸ 'ਚ। ਤਾਂ ਲਾਈਨਿੰਗ ਵੀ ਆਪਾਂ ਤਿੰਨ ਇੰਚ ਮਾਰਜਨ ਵੱਧ ਲਵਾਂਗੇ, ਸ਼ਰਟ 'ਚ ਵੀ ਵੱਧ ਹੋਊਗਾ ਜੀ, ਲਾਈਨਿੰਗ 'ਚ ਵੀ। ਇਹ ਆ ਗਈ ਕੰਨੀ ਵਾਲੀ ਸਾਈਡ, ਤੇ ਕੰਨੀ ਵਾਲੀ ਸਾਈਡ ਤੋਂ ਆਪਾਂ ਇੱਥੋਂ ਪੀਸ ਲਏ ਜਾਣਗੇ, ਇੱਕ ਸ਼ਰਟ ਦਾ ਪੀਸ ਇੱਥੋਂ ਲਿਆ ਜਾਊ, ਇੱਕ ਅੱਗੋਂ ਲਿਆ ਜਾਊ, ਤੇ ਸਾਈਡ ਤੋਂ ਜਿਹੜਾ ਉਹ ਆਪਣਾ ਬਚ ਜਾਂਦਾ ਕੱਪੜਾ, ਉਹ ਆਪਾਂ ਹੋਰ ਕਿਸੇ ਉਹ 'ਚ ਕਟਿੰਗ ਕਰ ਲੈਂਦੇ ਹੁੰਦੇ ਆ। ਤੇ ਇਹ ਹੋਊਗਾ ਜੀ ਚੌਵੀ ਇੰਚ, ਚੌਵੀ ਤੋਂ ਥੋੜਾ ਬਹੁਤਾ ਵੱਧ ਹੀ ਰੱਖ ਲਿਆ ਕਰੋ। ਲਾਈਨਿੰਗ ਤਾਂ ਵਿੱਚ ਖੁੱਲੀ ਡੁੱਲੀ ਸਹੀ ਰਹਿੰਦੀ ਹੈ, ਜੇ ਲਾਈਨਿੰਗ ਵਿੱਚ ਨਾ ਟਾਈਟ ਹੋ ਜੇ ਤਾਂ ਜਿਹੜਾ ਸੂਟ ਦੀ ਲੁੱਕ ਹੈ ਉਹ ਬਿਲਕੁਲ ਵਧੀਆ ਨਹੀਂ ਆਉਂਦੀ। ਇਹ ਆਪਾਂ ਸਵਾ ਚੌਵੀ ਲੈ ਲਈਏ। ਹੁਣ ਆਪਾਂ ਜਿਹੜੀ ਇਹ ਲੰਬਾਈ ਹੈ, ਜਿਵੇਂ ਲੰਬਾਈ ਹੈਗੀ ਹੈ ਜੀ ਸ਼ਰਟ ਦੀ ਬਿਆਲੀ ਇੰਚ, ਤਾਂ ਆਪਾਂ ਚਾਲੀ ਇੰਚ ਜਿਹੜੀ ਲਾਈਨਿੰਗ ਦੀ ਕਟਿੰਗ ਕਰਾਂਗੇ ਤੇ ਬਾਕੀ ਫੋਲਡ ਹੋ ਜੂ, ਮਤਲਬ ਤਿੰਨ ਇੰਚ ਜਿਹੜੀ ਸ਼ਰਟ ਤੋਂ ਉੱਚੀ ਰਹਿ ਜੂਗੀ। ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ, ਇੱਧਰਲੀ ਸਾਈਡ ਕਾਨ ਸੀਗਾ, ਤਾਂ ਆਪਾਂ ਵੱਧ ਹੀ ਲੈ ਰਹੇ ਹਾਂ। ਇੰਨਾ ਕੁ ਤਾਂ ਇਹ ਤਾਂ ਆਪਾਂ ਛੱਡ ਹੀ ਦਿੰਦੇ ਹਾਂ, ਤਾਂ ਆਪਾਂ ਐਡ ਹੀ ਨਹੀਂ ਕਰਨੇ, ਆਪਾਂ ਜ਼ਿਆਦਾ ਲੈ ਲਾਂਗੇ। ਬਾਕੀ ਜਿਹੜਾ ਜਿੰਨਾ ਵੀ ਵੱਧ ਜੂਗਾ ਉਹ ਘੇਰੇ ਵਾਲੀ ਸਾਈਡ ਨਿਕਲ ਜੂਗਾ।
ਇਹਦੀ ਲੰਬਾਈ ਲੈ ਰਹੇ ਹਾਂ ਆਪਾਂ ਚਾਲੀ। ਤੁਸੀਂ ਵੱਧ ਘੱਟ ਲੈ ਸਕਦੇ ਹੋ, ਜੇ ਤੁਹਾਨੂੰ ਪੂਰੀ ਹੈ ਨਾ ਜਿੰਨੀ ਲੰਬਾਈ ਸ਼ਰਟ ਦੀ ਹੁੰਦੀ ਹੈ, ਜੇ ਤੁਹਾਨੂੰ ਉਨੀ ਹੀ ਪਸੰਦ ਆ ਤਾਂ ਤੁਸੀਂ ਪੂਰੀ ਸ਼ਰਟ ਦੀ ਵੀ ਲੈ ਸਕਦੇ ਹੋ। ਕਈ ਹੁੰਦੇ ਨੇ ਨਾ ਪੰਜ ਛੇ ਇੰਚ ਉੱਚੀ ਲਾਈਨਿੰਗ ਲਾਉਣੀ ਪਸੰਦ ਕਰਦੇ ਨੇ, ਤਾਂ ਤੁਸੀਂ ਉੱਚੀ ਵੀ ਲਾ ਸਕਦੇ ਹੋ। ਮੈਂ ਜੀ ਲੈਣੀ ਹੁੰਦੀ ਆ ਜਿਵੇਂ ਦੋ ਇੰਚ ਉੱਚੀ ਲੈ ਲੈਂਦੀ ਆ ਥੋੜ੍ਹਾ ਜਿਹਾ। ਹੁਣ ਜਿਹੜਾ ਆਪਾਂ ਇਹ ਪੀਸ ਸੀ ਚਾਲੀ ਇੰਚ ਦਾ, ਇਹ ਪੀਸ ਲੈ ਲਿਆ, ਲੰਬਾਈ 'ਚ ਚਾਲੀ ਇੰਚ ਹੈ, ਚੌੜਾਈ 'ਚ ਚੌਵੀ ਇੰਚ ਹੈ। ਹੁਣ ਆਪਾਂ ਇਹ ਦੋਵੇਂ ਪੀਸਾਂ ਨੂੰ ਕੀ ਕਰਨਾ, ਫੋਲਡ ਕਰਨਾ। ਹੁਣ ਆਪਾਂ ਇਹ 'ਚ ਕਾਟਾਂ ਪਾਉਣੀਆਂ ਨੇ। ਜਿਹੜੀ ਲਾਈਨਿੰਗ ਹੈ ਹਮੇਸ਼ਾ ਵਧੀਆ ਵਾਲੀ ਲਿਆ ਕਰੋ ਪਲੀਜ਼, ਲੈਣ ਵੇਲੇ ਐਵੇਂ ਨਾ ਸੋਚਿਆ ਕਰੋ ਉਦੋਂ ਵੀ ਇਹ ਵੀ ਘੱਟ ਹੈ, ਇਹ ਵੀ ਵੱਧ ਹੈ। ਪਲੀਜ਼ ਵਧੀਆ ਲਾਈਨਿੰਗ ਹੀ ਲਿਆ ਕਰੋ, ਕਿਉਂਕਿ ਜੇ ਲਾਈਨਿੰਗ ਵਧੀਆ ਹੋਊਗੀ ਤਾਂ ਜਿਹੜਾ ਸੂਟ ਹੈ ਬਹੁਤ ਸੋਹਣਾ ਬਣ ਕੇ ਰੈਡੀ ਹੋਊ। ਜਿਹੜੀ ਆਪਾਂ ਸਸਤੀ ਲਾਈਨਿੰਗ ਲੈ ਲੈਂਦੇ ਆ ਨਾ, ਉਹ 'ਚ ਕਾਨ ਵਗੈਰਾ ਬਹੁਤ ਹੁੰਦਾ ਤੇ ਉਹਦਾ ਸਟਾਫ ਦਾ ਵੀ ਫਰਕ ਹੁੰਦਾ। ਤਾਂ ਤੁਸੀਂ ਹਮੇਸ਼ਾ ਵਧੀਆ ਫੁੱਲ ਵੈਲ ਵਾਲੀ ਲਾਈਨਿੰਗ ਹੀ ਲਿਆ ਕਰੋ। ਹੁਣ ਆਪਾਂ ਇਹਨੂੰ ਸਾਰੇ ਨੂੰ ਦੂਰਾ ਕਰ ਲਾਂਗੇ। ਇਹ ਕਰਿਓ ਦੂਰਾ ਪੂਰਾ ਵਧੀਆ ਸਹੀ ਢੰਗ ਨਾਲ ਹੈ ਜਿਹੜਾ ਉਹ ਆਪਾਂ ਉਸਦੀ ਇਹਦੀ ਤੈਅ ਲਾਉਣੀ ਆ ਦੋਏ ਪੀਸ ਦੀ। ਜਿਹੜਾ ਨੀਚੇ ਹੋਊਗਾ ਪੀਸ, ਇਹ ਹੋਊਗਾ ਜੀ ਬੈਕ ਪੀਸ, ਜਿਹੜਾ ਉੱਪਰ ਰੱਖਾਂਗੇ ਉਹ ਹੋਊਗਾ ਫਰੰਟ ਪੀਸ। ਤੁਹਾਨੂੰ ਮੈਂ ਦੱਸਿਆ ਸੀ ਜਿਵੇਂ ਆਪਣੀ ਕਾਟ ਅਕੋਰਡਿੰਗ ਜਿਹੜਾ ਉੱਪਰਲਾ ਪੀਸ ਹੈ ਉਹ ਹਮੇਸ਼ਾ ਅੱਧਾ ਇੰਚ ਜਿਹੜਾ ਨੀਚੇ ਰੱਖਣਾ ਜ਼ਰੂਰੀ ਹੈ। ਜੇ ਕਸਟਮਰ ਦਾ ਐਵੇਂ ਹੁੰਦਾ ਨਾ ਕਈ ਵਾਰ ਕਮੀਜ਼ ਅੱਗੇ ਜ਼ਿਆਦਾ ਡਿੱਗਦਾ, ਉਹਨਾਂ ਦੇ ਨਹੀਂ ਇਹ ਆਪਾਂ ਕਾਟ ਪਾਵਾਂਗੇ, ਕਿਉਂਕਿ ਉਹਨਾਂ ਦੇ ਤਾਂ ਆਟੋਮੈਟਿਕਲੀ ਅੱਗੇ ਹੀ ਡਿੱਗਦਾ ਨਾ ਸੂਟ, ਤੇ ਉਹਨਾਂ ਦਾ ਆਪਾਂ ਬਰਾਬਰ ਰੱਖਾਂਗੇ। ਜਿਨ੍ਹਾਂ ਦੇ ਪਿੱਛੇ ਜਾਣ ਦੀ ਸ਼ਿਕਾਇਤ ਹੈ ਜਾਂ ਨੋਰਮਲ, ਤਾਂ ਆਪਾਂ ਇਹ ਵਾਲੀ ਕਾਟ ਪਾਵਾਂਗੇ। ਕਈਆਂ ਦੀ ਦਿੱਕਤ ਜ਼ਿਆਦਾਤਰ ਇਹੀ ਹੁੰਦੀ ਹੈ ਵੀ ਪਿੱਛੇ ਜਾਂਦਾ ਸਾਡਾ ਗਲਾ, ਤਾਂ ਉਹ ਆਪਾਂ ਇਹ ਸੋਲਿਊਸ਼ਨ ਹੈ ਜੀ ਇਹ ਚੀਜ਼ ਦਾ, ਸਿਰਫ ਇਹੀ ਸੋਲਿਊਸ਼ਨ ਹੈ। ਇਹਦੇ ਨਾਲ ਕਦੇ ਵੀ ਤੁਹਾਡੀ ਜਿਹੜੀ ਸ਼ਰਟ ਆ ਉਹ ਪਿੱਛੇ ਨਹੀਂ ਜਾਊਗੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਆ ਗਏ ਬੰਦ ਪੀਸ, ਇੱਧਰ ਇੱਧਰ ਆ ਗਈ ਖੁੱਲੀ ਸਾਈਡ ਇਹਦੀ, ਤੇ ਅੱਧਾ ਇੰਚ ਆਪਾਂ ਨੀਚੇ ਰੱਖਿਆ ਜੀ। ਹੁਣ ਆਪਾਂ ਇਹਦੀਆਂ ਕਾਟਾਂ ਪਾਉਣੇ ਆ, ਕਾਟਾਂ ਪਾਉਣੀਆਂ ਦੱਸਦੇ ਆ ਤੁਹਾਨੂੰ। ਵੀਡੀਓ ਨਾਲ ਬਣੇ ਰਹੋ, ਆਪਾਂ ਸਾਰਾ ਇਸ 'ਚ ਦੱਸਾਂਗੇ ਤੁਹਾਨੂੰ, ਬਾਹਾਂ ਦੀ ਕਟਿੰਗ ਵੀ ਦੱਸਾਂਗੇ। ਜਿਵੇਂ ਤੀਰਾ ਜੀ, ਇਹਨਾਂ ਦਾ ਤੀਰਾ ਕਿੰਨਾ?
ਪਹਿਲਾਂ ਪ੍ਰੋਪਰ ਨਾਪ ਹੈ ਜਿਹੜਾ ਲਿਖ ਲਿਆ ਕਰੋ। ਤੇ ਤੀਰਾ ਹੈਗਾ ਜੀ ਇਹਨਾਂ ਦਾ ਸਵਾ ਛੇ ਇੰਚ, ਸਵਾ ਛੇ ਇੰਚ ਤੀਰਾ ਲਿਆ। ਜੇ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਨਾਪ ਕਿਵੇਂ ਲੈਣਾ, ਉਹ ਵੀਡੀਓ ਬਣਾ ਕੇ ਦਿਖਾਓ, ਤਾਂ ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕੋਈ ਵੀ ਡਿਟੇਲ ਤੁਹਾਨੂੰ ਚਾਹੀਦੀ ਹੈ। ਸਵਾ ਛੇ ਇੰਚ ਆਪਾਂ ਨੇ ਤੀਰਾ ਲੈ ਲਿਆ। ਜੇ ਸਵਾ ਛੇ ਇੰਚ ਤੀਰਾ ਤਾਂ ਆਪਾਂ ਸਵਾ ਸੱਤ ਨੀਚੇ ਨੂੰ ਲਵਾਂਗੇ। ਜੇ ਛੇ ਤੀਰਾ ਲੈ ਰਹੇ ਹਾਂ ਤਾਂ ਸੱਤ ਨੀਚੇ ਨੂੰ, ਜੇ ਸਾਢੇ ਛੇ ਤੀਰਾ ਲੈ ਰਹੇ ਹਾਂ ਤਾਂ ਸਾਢੇ ਸੱਤ ਨੀਚੇ ਨੂੰ, ਇੱਕ ਇੰਚ ਵੱਧ ਹੋਊਗਾ। ਜਿਹੜੇ ਪਤਲੇ ਨੇ ਪੌਣੇ ਛੇ ਚੱਲ ਜਾਂਦਾ, ਛੇ ਚੱਲ ਜਾਂਦਾ, ਨੋਰਮਲ ਤੀਰਾ ਸਵਾ ਛੇ ਰਹਿੰਦਾ। ਤੇ ਜੇ ਹੈਵੀ ਨੇ ਥੋੜੇ ਤਾਂ ਸਾਢੇ ਛੇ, ਜੇ ਜ਼ਿਆਦਾ ਓਵਰਵੇਟ ਨੇ ਤੇ ਜ਼ਿਆਦਾ ਹੈ ਨਾ, ਕਈ ਵਾਰ ਸ਼ੋਲਡਰ ਤੋਂ ਚੌੜਾਈ ਜ਼ਿਆਦਾ ਹੁੰਦੀ ਹੈ ਤਾਂ ਸੱਤ ਇੰਚ, ਸੱਤ ਹੱਦ ਹੁੰਦੀ ਆ। ਤੇ ਇਹ ਆਪਾਂ ਲੈਣਾ ਸਵਾ ਸੱਤ ਇੱਥੇ ਤੱਕ। ਇਹ ਆ ਗਿਆ ਜੀ ਸਵਾ ਸੱਤ। ਤੇ ਪਲੇਟਾਂ ਇਹਨਾਂ ਦੀਆਂ ਹੈਗੀਆਂ ਨੇ ਸਾਢੇ ਗਿਆਰਾਂ ਤੇ ਤਿਆਰ, ਤੇ ਬਾਰਾਂ ਤੇ ਲੱਗੂਗੀ ਨਿਸ਼ਾਨੀ, ਬਾਰਾਂ ਇੰਚ ਤੇ ਲੱਗੂ ਜੀ ਨਿਸ਼ਾਨੀ। ਅੱਧਾ ਇੰਚ ਆਪਾਂ ਵੱਧ ਤਾਂ ਲਿਆ ਕਿਉਂਕਿ ਸ਼ੋਲਡਰ ਦੀ ਸੀਨ ਚ ਆ ਜਾਂਦਾ। ਜਮਾ ਸਹੀ ਦਿਖ ਰਿਹਾ ਕੈਮਰੇ 'ਚ। ਇੱਥੋਂ ਤਾਂ ਲਿਆ ਜੀ ਆਪਾਂ ਬਾਰਾਂ ਤੇ ਨਿਸ਼ਾਨੀ ਲਾਈ ਹੈ, ਸਾਢੇ ਗਿਆਰਾਂ ਆਪਣੀਆਂ ਪਲੇਟਾਂ ਤਿਆਰ ਰਹਿਣਗੀਆਂ। ਲੰਬੀ ਸੀਨ ਹੈ ਜਿਹੜੀ ਉੱਪਰੋਂ ਲੈ ਕੇ ਸਾਢੇ ਗਿਆਰਾਂ ਤਿਆਰ ਰਹੂਗੀ। ਤੇ ਇਧਰੋਂ ਆਊਗਾ ਜੀ ਸਾਢੇ ਤਿੰਨ ਇੰਚ ਡਿਫਰੈਂਸ ਹੋਊਗਾ ਜਿਹੜਾ, ਉਹ ਸਾਢੇ ਤਿੰਨ ਦਾ ਰੱਖਣਾ ਆਪਾਂ ਨੇ, ਸਾਢੇ ਤਿੰਨ ਦਾ ਫਰਕ ਹੋਊ। ਤੇ ਇਹ ਜਿਹੜੀ ਪਲੇਟ ਆ ਇਹ ਹੋਊਗੀ ਜੀ ਸੱਤ ਇੰਚ ਲੰਬੀ, ਸੱਤ ਇੰਚ। ਠੀਕ ਹੈ ਜੀ। ਕਈ ਕਹਿ ਦਿੰਦੇ ਨੇ ਚੌੜੀ ਪਾਉਣੇ ਪਸੰਦ ਕਰ ਸਕ ਕਰਦੇ ਨੇ, ਜਿਵੇਂ ਇਹ ਗੈਪ ਕਈ ਵਾਰ ਚਾਹੁੰਦੇ ਨੇ ਚਾਰ ਇੰਚ, ਕਸਟਮਰ ਆਪ ਹੀ ਦੱਸ ਦਿੰਦੇ ਨੇ ਸਾਡੀ ਜਿਹੜੀ ਚੌੜਾਈ ਹੈ ਚਾਰ ਰੱਖਿਓ, ਤਾਂ ਨਾਰਮਲ ਜਿਹੜੀ ਰਹਿੰਦੀ ਹੈ ਸਾਢੇ ਤਿੰਨ ਰਹਿੰਦੀ ਹੈ ਜੀ। ਜੇ ਕੋਈ ਜ਼ਿਆਦਾ ਪਤਲਾ ਤਾਂ ਉਹਦੀ ਤਿੰਨ ਸਵਾ ਤਿੰਨ ਵੀ ਰਹਿ ਸਕਦੀ ਹੈ ਇਹ ਚੌੜਾਈ। ਜੇ ਓਵਰਵੇਟ ਹੈ ਕੋਈ ਤਾਂ ਚਾਰ ਹੋ ਹੀ ਜਾਂਦੀ ਹੈ ਜੀ। ਅੱਗੇ ਆਪਣੀ ਸਾਈਡ ਸੀਨ ਕਿੰਨੀ ਹੈ ਜੀ? ਸਾਈਡ ਸੀਨ ਹੈਗੀ ਹੈ ਸੋਲਾਂ ਤਿਆਰ, ਸੋਲਾਂ ਤਿਆਰ ਹੈ ਜੀ। ਤਾਂ ਸਾਢੇ ਸੋਲਾਂ ਤੋਂ ਪੁਆਇੰਟ ਉੱਤੇ ਰੱਖਾਂਗੇ, ਸਾਢੇ ਸੋਲਾਂ ਤਾਂ ਕਿਉਂਕਿ ਅੱਧਾ ਇੰਚ ਉੱਪਰ ਸ਼ੋਲਡਰ ਦੀ ਸੀਨ ਚ ਆਜੂ, ਤੇ ਉਹ ਪੁਆਇੰਟ ਉੱਪਰ ਤਾਂ ਰੱਖਾਂਗੇ ਕਿਉਂਕਿ ਥੋੜਾ ਜਿਹਾ ਪਲੇਟ 'ਚ ਵੀ ਆਜੂਗਾ। ਇਹ ਸੋਲਾਂ ਤਿਆਰ ਰਹਿ ਜੂਗੀ ਜੀ।
ਛਾਤੀ ਕਿੰਨੀ ਹੈ ਜੀ? ਛਾਤੀ ਹੈਗੀ ਹੈ ਵੀਹ ਇੰਚ ਤਿਆਰ। ਵੀਹ ਦਾ ਅੱਧ ਜੀ ਦਸ, ਦਸ ਚ ਲਵਾਂਗੇ ਆਪਾਂ ਸਵਾ ਦਸ, ਕਿਉਂਕਿ ਟੇਢੀ ਸੀਨ ਚ ਆ ਜਾਂਦਾ ਹੁੰਦਾ ਸਟੱਫ ਥੋੜਾ ਜਿਹਾ, ਟੇਢੀ ਸੀਨ ਮਤਲਬ ਪਲੇਟ 'ਚ, ਟੇਢੀ ਪਲੇਟ 'ਚ ਥੋੜਾ ਜਿਹਾ ਸਟੱਫ ਆ ਜਾਊਗਾ। ਤੇ ਜਿਹੜਾ ਇਹਦਾ ਇਹਦਾ ਸੱਤ ਇੰਚ ਦਾ ਇਹਦਾ ਹਾਫ ਆ, ਪਲੇਟ ਦਾ ਹਾਫ ਹੈ ਸਾਢੇ ਤਿੰਨ। ਇੱਥੇ ਆਪਾਂ ਕੱਢਾਂਗੇ ਕਮਰ। ਬਿਲਕੁਲ ਸਿੰਪਲ ਜਿਹੜੀ ਇਹ ਕਾਟ ਹੈ ਜੀ ਆਪਣੀ, ਜਿੰਨੇ ਵੀ ਸਿੱਖ ਰਹੇ ਨੇ ਆਪਣੇ ਕੋਲੋਂ ਬਹੁਤ ਜਲਦੀ ਸਿੱਖ ਜਾਂਦੇ ਨੇ, ਮਤਲਬ ਪਹਿਲੇ ਦੂਜੇ ਸੂਟ 'ਚ ਹੀ ਉਹਨਾਂ ਨੂੰ ਆ ਜਾਂਦੀ ਹੈ, ਪਹਿਲੇ 'ਚ ਸਾਰੀ ਸਮਝ ਲੱਗ ਜਾਂਦੀ ਹੈ, ਦੂਜੇ ਤੀਜੇ 'ਚ ਉਹ ਆਪ ਪਾ ਲੈਂਦੇ ਨੇ। ਇੰਨੀ ਆਸਾਨ ਜਿਹੜੀ ਆਪਣੀਆਂ ਕਾਟਾਂ ਨੇ। ਕਮਰ ਕਿੰਨੀ ਹੈ ਜੀ ਆਪਣੀ? ਕਮਰ ਹੈਗੀ ਹੈ ਅਠਾਰਾਂ, ਅਠਾਰਾਂ ਦਾ ਅੱਧ ਹੈਗਾ ਨੌ, ਨੌ 'ਚ ਆਪਾਂ ਇੱਕ ਇੰਚ ਪਲੇਟਾਂ ਦਾ ਐਡ ਕਰਾਂਗੇ ਪਲੇਟਾਂ 'ਚ, ਕਿਉਂਕਿ ਇੱਕ ਇੰਚ ਕੱਪੜਾ ਲੱਗ ਜਾਂਦਾ ਹੈ, ਤਾਂ ਆਪਾਂ ਇੱਕ ਇੰਚ ਇੱਥੇ ਵੱਧ ਲੈ ਲਾਂਗੇ, ਦਸ ਲੈ ਰਹੇ ਹਾਂ। ਵੈਸੇ ਤਾਂ ਨੌ ਸੀ, ਨੌ ਅਠਾਰਾਂ ਦਾ ਅੱਧ ਨੌ, ਨੌ ਤੋਂ ਬਾਅਦ ਇੱਕ ਇੰਚ ਆਪਾਂ ਐਡ ਕਰ ਲਿਆ। ਹੁਣ ਆਪਾਂ ਜਿਹੜੀ ਆਪਣੀ ਟੇਢੀ ਪਲੇਟ ਹੈ ਦੇਖੋ ਇਹ ਕਿਵੇਂ ਪਊ, ਇਹ ਪੁਆਇੰਟ ਤੇ ਤੁਸੀਂ ਰੱਖ ਕੇ ਇਧਰੋਂ ਇੱਥੇ ਇਹਦੇ ਵਿੱਚ ਡਿਫਰੈਂਸ ਕਿੰਨਾ ਹੋਊ, ਇੱਕ, ਦੋ ਤੇ ਢਾਈ, ਢਾਈ ਦਾ ਡਿਫਰੈਂਸ ਰੱਖ ਕੇ ਇੰਨੀ ਸੀਨ ਲੱਗ ਜੂਗੀ ਇੱਥੇ। ਤੇ ਜੀ ਇੱਧਰ ਇਹ ਇਹ ਜਿਹੜੀ ਇਹ ਪਲੇਟ ਹੈ ਇਹ ਤੋਂ ਹਾਫ ਨੀਚੇ, ਤੇ ਇਹ 'ਚ ਡਿਫਰੈਂਸ ਕਿੰਨਾ ਹੋਊਗਾ, ਪੌਣੇ ਦੋ ਦਾ। ਤੇ ਫਿਰ ਪੌਣੇ ਦੋ ਦਾ ਹਾਫ ਤੇ ਪੌਣੇ ਦੋ ਦਾ ਡਿਫਰੈਂਸ ਤੇ ਹਾਫ ਇਹ ਤੋਂ ਨੀਚੇ, ਇਹ ਵਾਲੇ ਪੁਆਇੰਟ ਤੋਂ ਹਾਫ ਨੀਚੇ ਰੱਖ ਕੇ ਆਪਾਂ ਜਿਹੜਾ ਇਹ ਪੁਆਇੰਟ ਮਿਲਿਆ ਇਹਨੂੰ ਆਪਾਂ ਕਮਰ ਦੇ ਪੁਆਇੰਟ ਨਾਲ ਮਿਲਾ ਦਾਂਗੇ। ਇਹ ਆ ਗਈ ਆਪਣੀ ਟੇਢੀ ਸੀਨ, ਠੀਕ ਹੈ ਜੀ। ਨੀਚੇ ਵਾਲੀ ਜਿਹੜੀਆਂ ਆਪਣੀਆਂ ਪਲੇਟਾਂ ਨੇ ਉਹ ਤਿੰਨੇ ਨਿਕਲ ਆਈਆਂ, ਤੇ ਛਾਤੀ ਤੇ ਲਾਤੀ ਹੈ, ਕਮਰ ਤੇ ਲਾਤੀ ਹੈ, ਤੇ ਹਿੱਪ ਆਪਣੀ ਕਿੰਨੀ ਹੈ ਜੀ? ਹਿੱਪ ਹੈਗੀ ਆਪਣੀ ਇੱਕੀ, ਇੱਕੀ ਦਾ ਅੱਧ ਹੈਗਾ ਸਾਢੇ ਦਸ, ਸਾਢੇ ਦਸ ਆਪਾਂ ਇਸ ਤਰ੍ਹਾਂ ਹੀ ਰੱਖ ਲਾਂਗੇ, ਇੱਥੇ ਕੋਈ ਆਪਾਂ ਨੂੰ ਮਾਰਜਨ ਦੀ ਲੋੜ ਨਹੀਂ ਹੈਗੀ, ਸਾਢੇ ਦਸ। ਤੇ ਅੱਗੇ ਕਾਟ ਤੁਹਾਨੂੰ ਦੱਸਦੇ ਹਾਂ, ਧਿਆਨ ਨਾਲ ਦੇਖਿਓ ਕਾਟ ਤੁਸੀਂ। ਜਿਹੜੇ ਆਪਣਾ ਛਾਤੀ ਦਾ ਪੁਆਇੰਟ ਹੈ, ਸਿੰਪਲ ਜੀ ਕਾਟ ਹੈ, ਬਿਲਕੁਲ ਕੋਈ ਔਖਾ ਨਹੀਂ ਕੰਮ ਹੈਗਾ ਇਸ 'ਚ। ਇਸ ਤਰ੍ਹਾਂ ਸਿੰਪਲ ਇਸ ਤਰ੍ਹਾਂ ਮੀਟ ਕਰ ਲਾਂਗੇ, ਠੀਕ ਹੈ ਜੀ, ਪਿਛਲੀ ਕਾਟ। ਤੇ ਜਿਹੜੀ ਅਗਲੀ ਆ ਉੱਪਰੋਂ ਚਾਰ ਇੰਚ ਸਿੱਧਾ ਰੱਖ ਕੇ ਇੱਧਰੋਂ ਚਾਰ ਇੰਚ, ਦੇਖੋ ਇਹ ਤਾਂ ਆਟੋਮੈਟਿਕ ਆਟੋਮੈਟਿਕਲੀ ਚਲੋ ਆਪਣਾ ਆ ਗਿਆ, ਚਾਰ ਇੰਚ ਆ ਗਿਆ। ਤੇ ਉਹ ਵੀ ਚਾਰ ਇੰਚ ਇੱਥੇ ਰੱਖ ਕੇ ਤੇ ਇਹਨੂੰ ਆਪਾਂ ਗਲਾਈ ਦੇ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਹੋ ਜਾਊਗਾ, ਇਹ ਐਵੇਂ ਗਲਾਈ ਆ ਜੂਗੀ। ਤੇ ਪਿਛਲੀ ਬਹੁਤ ਆਸਾਨ ਜੀ ਕਾਟ ਦੱਸੀ ਹੈ ਤੁਹਾਨੂੰ, ਇਹ ਸਾਰਿਆਂ ਨੂੰ ਜ਼ਰੂਰ ਸਮਝ ਆ ਗਈ ਹੋਣੀ। ਤੇ ਇਸ ਤੋਂ ਬਾਅਦ ਹੁਣ ਆਪਾਂ ਕਟਿੰਗ ਕਰਦੇ ਹਾਂ। ਪਹਿਲਾਂ ਆਪਾਂ ਇਹ ਚਾਰੇ ਪੀਸ ਕਟਿੰਗ ਕਰਾਂਗੇ, ਫਿਰ ਆਪਾਂ ਜਿਹੜੇ ਅਗਲੇ ਦੋ ਪੀਸਾਂ ਦੀ ਇਹ ਵਾਲੀ ਕਟਿੰਗ ਕਰਾਂਗੇ। ਹੁਣ ਆਪਾਂ ਦੇਖੋ ਇਹ ਸਾਰੇ ਪੀਸ ਜਿਹੜੇ ਨਿਸ਼ਾਨੀਆਂ ਲਾ ਲਈਆਂ ਨੇ। ਛਾਤੀ ਸੀਗੀ ਆਪਣੀ ਵੀਹ ਇੰਚ ਤੇ ਦਸ ਤੇ ਸਵਾ ਦਸ ਤੇ ਆਪਾਂ ਨਿਸ਼ਾਨੀ ਇਹ ਲਾ ਲਈ ਹੈ। ਕਮਰ ਸੀ ਆਪਣੀ ਅਠਾਰਾਂ ਤੇ ਅੱਧ ਬਣਦਾ ਸੀ ਨੌ ਤੇ ਇਹ ਦਸ ਤੇ ਲਾ ਲਈ ਹੈ ਨਿਸ਼ਾਨੀ, ਸੌਰੀ ਇੱਥੇ ਦਸ ਤੇ ਲਾ ਲਈ ਨਿਸ਼ਾਨੀ। ਹਿੱਪ ਸੀਗੀ ਆਪਣੀ ਇੱਕੀ ਤੇ ਸਾਢੇ ਦਸ ਤੇ ਨਿਸ਼ਾਨੀ ਲਾ ਲਈ ਹੈ। ਪਲੇਟਾਂ ਆਪਣੀਆਂ ਉੱਪਰੋਂ ਹੈਗੀਆਂ ਸੀ ਬਾਰਾਂ ਤੇ ਨਿਸ਼ਾਨੀ ਸਾਢੇ ਗਿਆਰਾਂ ਤਿਆਰ, ਤਾਂ ਆਪਾਂ ਅੱਧਾ ਇੰਚ ਵਧਾ ਕੇ ਬਾਰਾਂ ਤੇ ਨਿਸ਼ਾਨੀ ਲਾਈ ਹੈ, ਸੱਤ ਇੰਚ ਇੱਧਰ, ਤੇ ਇਹਦਾ ਡਿਫਰੈਂਸ ਹੈ ਢਾਈ ਇੰਚ ਦਾ, ਇਹਦਾ ਹੈਗਾ ਪੌਣੇ ਦੋ ਇੰਚ ਦਾ, ਤੇ ਇਦੋਂ ਥੋੜਾ ਹਾਫ ਇੰਚ ਨੀਚੇ। ਇਹ ਮਿਲਾਤੀ ਕਮਰ ਦੀ ਸੀਨ ਨੂੰ, ਇਹ ਵਾਲੀ ਮਿਲਾਤੀ ਇਹਦੇ ਕਾਰਨਰ ਤੇ। ਤੇ ਸਿੰਪਲ ਇੱਥੋਂ ਚਾਰ ਇੰਚ ਦਾ ਫਰਕ, ਇੱਥੋਂ ਚਾਰ ਇੰਚ ਦਾ ਫਰਕ ਰੱਖ ਕੇ ਆਪਾਂ ਗਲਾਈ ਪਾਤੀ। ਬਹੁਤ ਈਜ਼ੀ ਦੱਸਿਆ ਜੀ ਤੁਹਾਨੂੰ, ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਈ ਹੋਣੀ। ਅੱਗੇ ਜੀ ਆਪਾਂ ਇਹਦੀ ਕਰਦੇ ਹਾਂ ਕਟਿੰਗ। ਪਹਿਲਾਂ ਕਟਿੰਗ ਹੋਊਗੀ ਜੀ ਚਾਰੇ ਪੀਸਾਂ ਦੇ ਵਿੱਚ, ਫਿਰ ਕਟਿੰਗ ਹੋਊਗੀ ਜੀ ਦੋ ਪੀਸਾਂ ਦੇ ਵਿੱਚ। ਮੈਨੂੰ ਫੋਨਸ ਆਉਂਦੇ ਆ ਹਨਾ ਕਲਾਸਿਸ ਲਈ, ਮਤਲਬ ਇੱਥੋਂ ਲੋਕਲ ਏਰੀਏ ਚੋਂ ਵੀ ਆਉਂਦੇ ਨੇ ਫੋਨ, ਦੂਰੋਂ ਵੀ ਆਉਂਦੇ ਨੇ। ਦੂਰ ਦਾ ਤਾਂ ਚਲੋ ਆਫਲਾਈਨ ਦਾ ਔਖਾ ਹੋ ਜਾਂਦਾ, ਜਿਵੇਂ ਕਲਾਸਿਸ ਨੇੜੇ ਵੀ ਹਲੇ ਕੋਈ ਹਨਾ ਡਿਸੀਜਨ ਨਹੀਂ ਲਿਆ ਜਾ ਰਿਹਾ ਕਲਾਸਿਸ ਦਾ ਵੀ ਕਲਾਸਿਸ ਲਾਈਆਂ ਜਾਣ। ਕੋਈ ਨਹੀਂ, ਅੱਗੇ ਦੇਖਾਂਗੇ, ਜੇ ਬਣਿਆ ਅੱਗੇ ਤੁਹਾਨੂੰ ਸਿਖਾਉਣ ਦਾ ਤਾਂ ਜ਼ਰੂਰ ਸਿਖਾਵਾਂਗੇ। ਤੇ ਇਹ ਥੋੜਾ ਥੋੜਾ ਆਪਾਂ ਟੇਢੀ ਕਾਟ ਪਾਉਣੀ ਹੁੰਦੀ ਆ, ਥੋੜਾ ਥੋੜਾ ਉਤਾਰਤਾ ਦੋ ਹੀ ਪੀਸਾਂ ਚੋਂ। ਠੀਕ ਹੈ ਜੀ, ਇਹ ਆਪਣੀਆਂ ਕਾਟਾਂ ਪੈ ਗਈਆਂ ਸੀ। ਮੈਂ ਥੋੜਾ ਪੈਨ ਨਾਲ ਹੋਲ ਕਰ ਲੈਂਦੀ ਹੁੰਦੀ ਆ। ਗੱਦੇ ਤੇ ਨੀਚੇ ਨਿਸ਼ਾਨੀਆਂ ਵਗ ਜਾਣਗੀਆਂ ਦੋ ਸਾਰੇ ਪੀਸਾਂ 'ਚ। ਪੈਨ ਮਤਲਬ ਚੱਲਦਾ ਨਹੀਂ, ਇੰਕ ਨਹੀਂ ਛੱਡੂਗਾ ਇਹ ਪੈਨ, ਜਸਟ ਆਪਾਂ ਨਿਸ਼ਾਨੀ ਲਈ ਯੂਜ਼ ਕਰ ਲੈਂਦੇ ਹੁੰਦੇ ਆ, ਸੌਖਾ ਰਹਿੰਦਾ ਇਸ ਨਾਲ।
ਆਸਾਨੀ ਨਾਲ ਨਿਕਲ ਜਾਂਦੀਆਂ ਨੇ ਦੂਸਰੀ ਸਾਈਡ। ਤੇ ਨਿਸ਼ਾਨੀ ਲਾਵਾਂਗੇ ਆਪਾਂ ਚੌਕ ਨਾਲ। ਦੇਖੋ ਤੁਸੀਂ ਕਿੰਨੀਆਂ ਵਧੀਆ ਨਿਸ਼ਾਨੀਆਂ ਨਿਕਲੀਆਂ ਨੇ ਇੱਧਰ। ਚੌਕ ਕਿੱਥੇ ਗਿਆ? ਇਹ ਪ੍ਰੋਬਲਮ ਤੁਹਾਡੇ ਨਾਲ ਵੀ ਹੁੰਦੀ ਹੋਣੀ ਸਾਰਿਆਂ ਨਾਲ, ਚੌਕ ਜ਼ਰੂਰ ਖੋਂਦਾ ਜੀ। ਚੌਕ ਇੱਕ ਭੁਰ ਜਾਂਦੇ ਨੇ ਛੇਤੀ, ਛੋਟੇ ਛੋਟੇ ਹੋ ਜਾਂਦੇ ਨੇ, ਲੱਭਦੇ ਹੀ ਨਹੀਂ। ਜਿਹੜਾ ਪਿਛਲਾ ਪੀਸ ਹੈ ਇਹਦੇ ਆਪਾਂ ਲੰਬੀਆਂ ਪਲੇਟਾਂ ਤੇ ਸਾਰੇ ਤੇ ਨਿਸ਼ਾਨੀ ਲਾਵਾਂਗੇ, ਜਿੱਥੇ ਜਿੱਥੇ ਲੰਮੀਆਂ ਪਲੇਟਾਂ ਨੇ। ਜਿਹੜਾ ਆਪਣਾ ਇਹ ਵਾਲਾ ਪੀਸ ਆ ਗਿਆ, ਇਹ 'ਚ ਆਪਾਂ ਟੇਡੀਆਂ ਵੀ ਲਾਵਾਂਗੇ, ਕਿਉਂਕਿ ਇਹ 'ਚ ਟੇਡੀਆਂ ਵੀ ਪੈਣਗੀਆਂ ਨਾ ਦੋਏ ਸਾਈਡ। ਪਹਿਲਾਂ ਆਪਾਂ ਬਾਹਾਂ ਦੀ ਕਟਿੰਗ ਦੱਸਦੇ ਹਾਂ, ਫਿਰ ਆਪਾਂ ਉਹ 'ਤੇ ਸ਼ਰਟ 'ਤੇ ਐਡ ਕਰਦੇ ਹਾਂ, ਜਿਵੇਂ ਸੂਟ ਦੇ ਉੱਪਰ ਲਾਈਨਿੰਗ ਐਡ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਇਸ ਤਰ੍ਹਾਂ ਸਾਰੀਆਂ ਨਿਸ਼ਾਨੀਆਂ ਲਾ ਲਈਆਂ ਨੇ। ਇਹ ਪੀਸ 'ਚ ਪੈਣਗੀਆਂ ਜੀ ਲੰਮੀਆਂ ਪਲੇਟਾਂ। ਪੇਂਟਿੰਗ ਦਾ ਤਾਂ ਜੀ ਸਾਰਾ ਕੰਮ ਪ੍ਰੈਕਟਿਸ ਦੇ ਸਹਾਰੇ ਹੁੰਦਾ। ਜੇ ਤੁਸੀਂ ਪ੍ਰੈਕਟਿਸ ਕਰਦੇ ਰਹੋਗੇ ਤਾਂ ਤੁਹਾਨੂੰ ਕੋਈ ਐਵੇਂ ਨਹੀਂ ਵੀ ਸਿੱਖਣ ਦੀ ਲੋੜ ਹੈ, ਤੁਸੀਂ ਦੇਖ ਕੇ ਵੀ ਕਰ ਸਕਦੇ ਹੋ। ਵੀਡੀਓਜ਼ ਅੱਜ ਕੱਲ੍ਹ ਕਾਫੀ YouTube 'ਤੇ ਵੀ ਮਿਲ ਜਾਂਦੀਆਂ ਨੇ ਆਪਾਂ ਨੂੰ, ਜੇ ਆਪਾਂ ਸਿੱਖਣਾ ਤਾਂ ਕੰਮ ਕਿਸੇ ਵੀ ਤਰ੍ਹਾਂ ਦਾ ਕੰਮ ਆਪਾਂ YouTube 'ਤੇ ਸਿੱਖ ਸਕਦੇ ਹਾਂ। ਪਹਿਲਾਂ ਆਪਾਂ ਐਵੇਂ ਹੀ ਕਰਦੇ ਹਾਂ ਵੀ ਆਪਾਂ ਐਡ ਕਰ ਲੈਂਦੇ ਹਾਂ ਇਸੇ ਸ਼ਰਟ 'ਤੇ। ਬਾਹਾਂ ਦੀ ਕਟਿੰਗ ਆਪਾਂ ਫੇਰ ਦੱਸਦੇ ਹਾਂ ਤੁਹਾਨੂੰ। ਜਿਵੇਂ ਇਹ ਪੀਸ ਸੀਗਾ, ਦੇਖੋ ਤੁਸੀਂ, ਇਹ ਪੀਸ ਆਪਾਂ ਉਵੇਂ ਜਿਵੇਂ ਲੰਬਾਈ ਚੌੜਾਈ ਦੱਸੀ ਸੀ ਆਪਾਂ, ਲੰਬਾਈ ਹੈਗੀ ਬਿਆਲੀ ਇੰਚ ਸ਼ਰਟ ਦੀ, ਬਿਆਲੀ 'ਚ ਆਪਾਂ ਤਿੰਨ ਇੰਚ ਐਡ ਕਰਕੇ ਪੰਤਾਲੀ ਆਪਾਂ ਲੰਬਾਈ ਲੈ ਲਈ ਹੈ, ਚਾਰ ਇੰਚ ਵੀ ਐਡ ਕਰ ਸਕਦੇ ਹੋ। ਤੇ ਚੌੜਾਈ ਲਈ ਹੈ ਇਹਦੀ ਚੌਵੀ ਇੰਚ, ਇੱਕ ਇੰਚ ਘੇਰਾ ਸੀ, ਚੌਵੀ ਇੰਚ ਆਪਾਂ ਨੇ ਜਿਹੜੀ ਲੰਬਾਈ ਲੈ ਲਈ ਹੈ। ਤੇ ਆਪਾਂ ਹੁਣ ਇਹ 'ਚ ਵੀ ਕਾਟਾਂ ਪਾਉਣੀਆਂ ਨੇ ਨਾ ਸ਼ਰਟ 'ਚ। ਬੰਦ ਵਾਲਾ ਪੀਸ ਬੰਦ ਸਾਈਡ, ਖੁੱਲੇ ਵਾਲਾ ਖੁੱਲੀ ਸਾਈਡ, ਉੱਪਰ ਰੱਖ ਕੇ ਇਸ ਤਰ੍ਹਾਂ ਜਿਹੜੀ ਆਪਾਂ ਕਟਿੰਗ ਕਰ ਲਾਂਗੇ। ਇੱਕ ਵਾਰ ਨਾ ਤੁਸੀਂ ਮਿਣ ਵੀ ਲਿਆ ਕਰੋ, ਕਈ ਵਾਰ ਉੱਪਰ ਨੀਚੇ ਹੋ ਜਾਂਦਾ। ਜਿਵੇਂ ਆਪਾਂ ਸੱਤ ਇੰਚ ਲਿਆ ਸੀ, ਦੇਖੋ ਸੱਤ ਇੰਚ ਇਹ, ਸੱਤ ਇੰਚ ਆਪਾਂ ਲੰਬਾਈ ਰੱਖੀ ਸੀ ਨਾ ਮੋਢੇ ਦੀ, ਤਾਂ ਸੱਤ ਆ ਗਈ ਇਹ। ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ। ਉਲਟਾ ਹੱਥ ਆ ਗਿਆ ਸੀ ਇੱਧਰ।
ਇਸ ਤਰ੍ਹਾਂ ਬਣ ਗਿਆ। ਦੇਖੋ ਹਨਾ, ਪ੍ਰਿੰਟ ਦਾ ਆਪਾਂ ਧਿਆਨ ਰੱਖਦੇ ਹੁੰਨੇ। ਆਪਾਂ ਨੂੰ ਕਮੈਂਟ ਆਇਆ ਸੀ ਵੀ ਤੁਸੀਂ ਪ੍ਰਿੰਟ ਉਲਟਾ ਫੁਲਟਾ ਕਰਤਾ। ਕੋਈ ਉਲਟਾ ਫੁਲਟਾ ਨਹੀਂ ਹੋਇਆ ਸੀ ਜੀ, ਉਹ ਤੁਹਾਨੂੰ ਡਾਊਟ ਹੋ ਗਿਆ ਹੋਣਾ। ਇਹਦਾ ਦੇਖੋ ਪ੍ਰਿੰਟ, ਇਹਦੇ ਪੱਤੇ ਹੁਣ ਇਹਦਾ ਆਪਾਂ ਕੀ ਕਹੀਏ, ਅੱਧੇ ਨੀਚੇ ਜਾ ਰਹੇ ਨੇ, ਅੱਧੇ ਉੱਪਰ ਜਾ ਰਹੇ ਨੇ, ਪਰ ਫਿਰ ਵੀ ਆਪਾਂ ਧਿਆਨ ਰੱਖਿਆ ਵੀ ਜ਼ਿਆਦਾ ਦਿਖਦੇ ਨੇ ਜਿਹੜੇ ਉਹ ਕਿਸ ਸਾਈਡ ਜਾ ਰਹੇ ਨੇ, ਤਾਂ ਆਪਾਂ ਇਹ ਉੱਪਰ ਰੱਖ ਲਿਆ। ਜਿਹੜਾ ਆਪਾਂ ਸੂਟ ਪਹਿਲਾਂ ਕਟਿੰਗ ਕੀਤਾ ਸੀ, ਉਹ 'ਚ ਨਾ ਅੱਧੇ ਪੱਤੇ ਉੱਪਰ ਜਾ ਰਹੇ ਸੀ, ਅੱਧੇ ਨੀਚੇ ਜਾ ਰਹੇ ਸੀ। ਮੈਂ ਵੀ ਬਾਅਦ 'ਚੋਂ ਉਹਨਾਂ ਦਾ ਕਮੈਂਟ ਦੇਖ ਕੇ ਮੈਂ ਵੀ ਸੂਟ ਦੇਖਿਆ, ਮੈਂ ਕਿਹਾ ਕਿਤੇ ਮਿਸਟੇਕ ਹੋਈ ਜਾਂਦੀ ਹੈ, ਇਨਸਾਨ ਤੋਂ ਹੁੰਦੀ ਹੋਈ ਹੈ ਗਲਤੀ, ਮੈਂ ਕਿਹਾ ਚੱਲ ਇੱਕ ਵਾਰ ਚੈੱਕ ਕਰਾਂ, ਪਰ ਕੁਛ ਵੀ ਨਹੀਂ ਸੀ ਉਵੇਂ ਦਾ। ਪ੍ਰਿੰਟ ਦੋਨੇ ਸਾਈਡ ਸੇਮ ਆ ਰਿਹਾ ਸੀ। ਜੇ ਉਲਟਾ ਕਰਕੇ ਦੇਖਦੇ ਸੀ ਤਾਂ ਉਹ ਸਾਈਡ ਸਿੱਧੀ ਲੱਗਦੀ ਸੀ, ਸਿੱਧਾ ਦੇਖਦੇ ਸੀ ਤਾਂ ਉਹ ਵੀ ਸਿੱਧੀ ਲੱਗਦੀ ਸੀ। ਕੋਈ ਇਸ਼ੂ ਨਹੀਂ ਸੀ ਉਸ 'ਚ। ਬਾਕੀ ਤੁਸੀਂ ਧਿਆਨ ਰੱਖਿਆ ਕਰੋ, ਵਧੀਆ ਗੱਲ ਹੈ ਇਹ ਵੀ ਧਿਆਨ ਰੱਖਣਾ ਚਾਹੀਦਾ, ਪ੍ਰਿੰਟ ਜ਼ਰੂਰ ਦੇਖਣਾ ਚਾਹੀਦਾ ਵੀ ਸਿੱਧਾ ਲੱਗੇ। ਇਹ ਆਪਾਂ ਐਡ ਕਰ ਲਿਆ ਇਹਦੇ ਨਾਲ। ਬਸ ਇਹਨੂੰ ਆਪਾਂ ਫਿਰ ਐਵੇਂ ਸਾਈਡ ਤੋਂ ਸਾਰਾ ਕੱਚਾ ਕਰ ਲਾਂਗੇ ਸੀਨ ਨਾਲ, ਵੱਡੇ ਪੱਖੇ ਨਾਲ ਸੀਨ ਲਾ ਕੇ ਇਹਨੂੰ ਇਹਦੇ ਨਾਲ ਐਡ ਕਰ ਲਾਂਗੇ। ਇਸ ਤਰ੍ਹਾਂ ਐਡ ਹੋਊਗਾ ਜੀ। ਜਿਵੇਂ ਇਹ ਉਲਟੀ ਸਾਈਡ ਆ ਗਈ, ਉਲਟੀ ਸਾਈਡ ਲਾਈਨਿੰਗ ਲੱਗਦੀ ਹੁੰਦੀ ਹੈ ਨਾ, ਤਾਂ ਨਿਸ਼ਾਨੀ ਵਾਲਾ ਪਾਸਾ ਉੱਪਰ ਰਹੂਗਾ, ਕਿਉਂਕਿ ਆਪਾਂ ਸੀ ਸੀਨ ਲਾਉਣੀ ਹੈ ਨਾ, ਸਾਰਾ ਸਟਿਚ ਕਰਨਾ। ਤਾਂ ਇਸ ਤਰ੍ਹਾਂ ਇਸ ਤਰ੍ਹਾਂ ਐਡ ਕਰ ਲਾਂਗੇ। ਜੇ ਤੁਸੀਂ ਰਿਵਰਸੀਬਲ ਨਾਲ ਵੀ, ਆਪਾਂ ਵੀਡੀਓ ਬਣਾਈਆਂ ਹੋਈਆਂ ਨੇ ਉਸ ਤੇ, ਰਿਵਰਸੀਬਲ ਟੇਪ ਨਾਲ ਵੀ ਇਹਨੂੰ ਐਡ ਕਰਨਾ, ਇਹਨੂੰ ਨਾਲ ਜੁਆਇਨ ਕਰਨਾ। ਬਾਹਾਂ ਦੀ ਸਤਾਰਾਂ ਇੰਚ ਤਿਆਰ, ਸਤਾਰਾਂ ਤੇ ਆਪਾਂ ਨੇ ਜ਼ਿਆਦਾ ਹੀ ਲੈ ਲਿਆ ਕਿਉਂਕਿ ਡਿਜ਼ਾਈਨਿੰਗ ਵਗੈਰਾ ਐਡ ਹੋ ਜਾਂਦੀ ਹੈ ਨਾ, ਤਾਂ ਮੈਂ ਜ਼ਿਆਦਾ ਹੀ ਲੈ ਲੈਣੀ ਹੁੰਦੀ ਆ। ਤੇ ਜਿਵੇਂ ਸ਼ਰਟ ਦੇ ਘੇਰੇ ਤੇ ਵੀ ਡਿਜ਼ਾਈਨ ਹੋ ਜਾਂਦਾ ਤਾਂ ਪੰਜ ਇੰਚ ਲੈ ਲੈਣੀ ਹੁੰਦੀ ਆ ਜ਼ਿਆਦਾ। ਤੇ ਇਹ ਆਪਾਂ ਸਤਾਰਾਂ ਇੰਚ ਤਿਆਰ ਰੱਖਣੀ ਹੈ। ਕੰਨੀ ਵਾਲੀ ਸਾਈਡ ਇਹ ਰਹੀ ਤੇ ਚੌੜਾਈ ਇਹਦੀ ਵੀਹ ਇੰਚ ਲੈ ਸਕਦੇ ਹੋ ਤੁਸੀਂ ਤੇ ਲੰਬਾਈ ਲੈਂਥ ਅਕੋਰਡਿੰਗ ਲੈ ਸਕਦੇ ਹੋ। ਜੇ ਕੋਈ ਡਿਜ਼ਾਈਨਿੰਗ ਨਹੀਂ ਐਡ ਕਰਨੀ, ਉਹਦਾ ਮਾਰਜਨ ਦੀ ਲੋੜ ਨਹੀਂ ਹੈਗੀ, ਤਾਂ ਢਾਈ ਤੋਂ ਤਿੰਨ ਇੰਚ ਤੁਸੀਂ ਫਿਰ ਵੀ ਐਡ ਕਰ ਲਿਆ ਕਰੋ। ਸਟੱਫ ਫੋਲਡ ਵਗੈਰਾ ਹੋ ਜਾਂਦਾ ਤੇ ਸ਼ੋਲਡਰ 'ਚ ਅੱਧਾ ਇੰਚ ਆ ਜਾਂਦਾ। ਇਹ ਹੈਗੀ ਹੈ ਜੀ ਸਤਾਰਾਂ ਇੰਚ ਆਪਾਂ ਲਵਾਂਗੇ। ਹੁਣ ਕੀ ਕਰਨਾ ਹੈ, ਕੰਨੀ ਵਾਲੀ ਸਾਈਡ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ।
ਠੀਕ ਹੈ ਜੀ। ਹੁਣ ਕੀ ਕਰਨਾ, ਇਹ ਹੋ ਗਈ ਆਪਣੀ ਮੂਹਰੀ ਵਾਲੀ ਸਾਈਡ ਇੱਧਰ, ਤੇ ਉੱਪਰਲੀ ਸਾਈਡ ਆਪਾਂ ਤੁਹਾਨੂੰ ਕਾਟ ਦੱਸਦੇ ਹਾਂ ਜੀ। ਕਾਟ ਕਿਵੇਂ ਪਾਉਣੀ ਹੈ ਜੀ, ਜਿਵੇਂ ਇਹ ਹੈਗਾ ਇਹਦਾ ਸਾਰੇ ਦਾ ਇਹ ਹੋਊਗਾ, ਜੇ ਦਸ ਇੰਚ ਤਾਂ ਹਾਫ ਪੰਜ ਇੰਚ, ਪੰਜ ਇੰਚ ਤੋਂ ਤੁਸੀਂ ਢਾਈ ਇੰਚ ਨੀਚੇ ਨੂੰ ਰੱਖਣਾ, ਢਾਈ ਇੰਚ, ਢਾਈ ਇੰਚ ਨੀਚੇ, ਤੇ ਇਹਦਾ ਇਹਦਾ ਹਾਫ ਜਿਹੜਾ ਹੋਊ ਪੰਜ ਇੰਚ, ਉਸ ਤੇ ਇਸ ਤਰ੍ਹਾਂ ਨਿਸ਼ਾਨੀ ਲਾ ਲਾਂਗੇ। ਠੀਕ ਹੈ ਜੀ, ਇਹਦਾ ਹਾਫ ਹੋ ਗਿਆ ਪੰਜ ਇੰਚ, ਇੱਥੋਂ ਢਾਈ ਇੰਚ, ਇਹ ਆਪਣਾ ਆਰਮ ਹੋਲ ਹੋ ਗਿਆ ਇੱਧਰ, ਹਨਾ। ਇਹ ਸ਼ੋਲਡਰ ਦਾ ਉੱਪਰਲਾ ਪਾਸਾ ਹੋ ਗਿਆ, ਇਹ ਨੀਚੇ ਵਾਲੀ ਸਾਈਡ ਹੋ ਗਿਆ, ਅੰਡਰਆਰਮ ਸਾਈਡ। ਤੇ ਇਹ ਆਪਾਂ ਇਹ ਕਟਿੰਗ ਕਰ ਲਾਂਗੇ। ਤੇ ਇੱਧਰ ਦੇਖੋ ਮੂਹਰੀ ਕਿੰਨੀ ਆ ਆਪਣੀ ਬਾਂਹ ਦੀ, ਸਾਢੇ ਛੇ ਹੈ। ਜੇ ਆਪਾਂ ਇੱਕ ਡੇਢ ਇੰਚ ਵੱਧ ਲੈ ਲਓ ਤੁਸੀਂ, ਆਪਾਂ ਇਹਨਾਂ ਨਾਲ ਸੱਤ ਕਰ ਦਾਂਗੇ, ਐਡਵਾਈਸ ਕਰਾਂਗੇ ਉਹਨਾਂ ਨੂੰ ਵੀ ਤੁਸੀਂ ਸੱਤ ਰਖਾਓ, ਕਿਉਂਕਿ ਹੁਣ ਖੁੱਲੀ ਵੈਲ ਸ਼ੇਪ ਹੀ ਪਾਉਣਾ ਪਸੰਦ ਕਰਦੇ ਨੇ ਸਾਰੇ ਬਾਜੂ। ਇਹ ਆਪਾਂ ਅੱਠ ਇੰਚ ਲੈ ਲੈਂਦੇ ਹਾਂ, ਅੱਠ ਇੰਚ, ਅੱਠ ਇੰਚ ਇੱਥੇ ਆਪਾਂ ਇਸ ਪੁਆਇੰਟ ਤੇ ਮੀਟ ਕਰਦੇ ਹਾਂ। ਅੱਗੇ ਆਪਾਂ ਇਸ ਤਰ੍ਹਾਂ ਕੱਟ ਕਰ ਲਾਂਗੇ। ਤੇ ਇੱਧਰ ਨੂੰ ਇਸ ਤਰ੍ਹਾਂ ਕੱਟ ਹੋ ਜੂ। ਤੇ ਉੱਪਰ ਦੋ ਪੱਲਿਆਂ 'ਚ ਕਾਟ ਕਿਵੇਂ ਪਊਗੀ, ਕਿੱਥੋਂ ਪੈਂਦੀ ਹੁੰਦੀ ਹੈ ਤੁਸੀਂ ਦੇਖੋ। ਜਿਵੇਂ ਆਪਣਾ ਮੋਢਾ ਹੈਗਾ, ਇਹਨਾਂ ਦਾ ਮੋਢਾ ਹੈਗਾ ਜੀ ਨੌ ਇੰਚ, ਨੌ ਪੌਣੇ ਨੌ ਤਿਆਰ ਹੁੰਦਾ ਇਹਨਾਂ ਦਾ ਮੋਢਾ ਇੱਥੇ ਤੱਕ। ਤੇ ਆਪਾਂ ਇੱਥੋਂ ਡੂੰਘਾਈ ਕਿੰਨੀ ਰੱਖਣੀ ਹੈ, ਇੱਕ ਇੰਚ। ਇੱਥੋਂ ਫਿਰ ਐਵੇਂ ਹੌਲੀ ਹੌਲੀ ਸਿੱਧਾ ਮੀਟ ਕਰ ਦਾਂਗੇ। ਇਹ ਇੱਧਰੋਂ ਜੁੜੇ ਹੋਏ ਸੀ ਤਾਂ ਆਪਾਂ ਅਲੱਗ-ਅਲੱਗ ਕਰ ਲਾਂਗੇ ਇਹਨਾਂ ਨੂੰ।
ਠੀਕ ਹੈ ਜੀ, ਇਹ ਰਹੀ ਬਾਂਹ ਦੀ ਕਟਿੰਗ। ਬਹੁਤ ਸੌਖਾ ਜਿਹਾ ਤਰੀਕਾ ਜਿਹੜਾ ਤੁਹਾਨੂੰ ਬਾਂਹ ਦਾ ਦੱਸਿਆ ਆਪਾਂ ਨੇ। ਇਹਦੀ ਹੁਣ ਆਪਾਂ ਲਾਈਨਿੰਗ, ਆਪਾਂ ਸ਼ਰਟ ਦੀ ਲਾਈਨਿੰਗ ਪਹਿਲਾਂ ਤਾਂ ਕੱਟੀ ਸੀ ਕਿਉਂਕਿ ਸ਼ਰਟ ਦੇ ਉੱਪਰ ਨਿਸ਼ਾਨੀਆਂ ਲੱਗਦੀਆਂ ਹੁੰਦੀਆਂ ਨੇ ਤੇ ਲਾਈਨਿੰਗ ਤੇ ਨਿਸ਼ਾਨੀਆਂ ਲੱਗੀਆਂ ਰਹਿਣਗੀਆਂ ਤਾਂ ਆਪਾਂ ਸਹੀ ਢੰਗ ਨਾਲ ਸਟਿਚ ਕਰ ਲਾਂਗੇ। ਤੇ ਹੁਣ ਆਪਾਂ ਇਹ ਇਹਦੀ ਲਾਈਨਿੰਗ ਦੀ ਆਪਾਂ ਨੂੰ ਪਹਿਲਾਂ ਕੱਟਣ ਦੀ ਕੋਈ ਲੋੜ ਨਹੀਂ ਸੀ, ਆਪਾਂ ਬਾਜੂ ਕਟਿੰਗ ਕਰ ਲਈ ਤੇ ਉੱਪਰ ਰੱਖ ਕੇ ਲਾਈਨਿੰਗ ਹੈ ਜਿਹੜੀ ਸੇਮ ਇਹਦੇ ਨਾਪ ਦੀ ਕੱਟ ਕਰ ਲਾਂਗੇ। ਤੁਸੀਂ ਫੁੱਲ ਇੱਥੇ ਤੱਕ ਵੀ ਲਾਈਨਿੰਗ ਲਿਆ ਸਕਦੇ ਹੋ, ਕਈ ਵਾਰ ਘੱਟ ਕਰਨੀ ਚਾਹੁੰਦੇ ਹੋ ਤਾਂ ਘੱਟ ਵੀ ਲਾ ਸਕਦੇ ਹੋ, ਉਹ ਤੁਹਾਡੀ ਇੱਛਾ ਜੀ, ਜਿਵੇਂ ਤੁਸੀਂ ਲਾਉਣਾ ਚਾਹੁੰਦੇ ਹੋ ਲਾ ਸਕਦੇ ਹੋ। ਇਹ ਰਹੀ ਜੀ ਆਪਣੀ ਬਾਂਹ ਦੀ ਕਟਿੰਗ। ਸ਼ਰਟ ਦੀ ਪੂਰੀ ਕਟਿੰਗ ਹੈ ਜਿਹੜੀ ਉਹ ਤੁਹਾਨੂੰ ਦੱਸ ਦਿੱਤੀ ਹੈ। ਉਮੀਦ ਕਰਦੀ ਹਾਂ ਜਿਹੜੀ ਸਾਡੀ ਕਟਿੰਗ ਆ ਉਹ ਤੁਹਾਨੂੰ ਸਮਝ ਲੱਗੀ ਹੋਣੀ, ਤੁਹਾਨੂੰ ਹਨਾ ਜਿਹੜੀਆਂ ਤੁਹਾਡੀਆਂ ਪ੍ਰੋਬਲਮ ਸੀ ਉਹ ਉਹਨਾਂ ਦਾ ਸੋਲਿਊਸ਼ਨ ਜ਼ਰੂਰ ਮਿਲੂਗਾ। ਬਾਕੀ ਜੇ ਤੁਸੀਂ ਹੋਰ ਕੁਝ ਪੁੱਛਣਾ ਚਾਹੁੰਦੇ ਹੋ ਸੂਟਾਂ ਬਾਰੇ, ਅੱਗੇ ਆਪਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਸਟਿਚਿੰਗ ਵਗੈਰਾ ਦੀ, ਪਲਾਜ਼ੋ ਕਟਿੰਗ ਦੀ, ਅਨਾਰਕਲੀ ਦੀ, ਫਰੋਕ ਵਗੈਰਾ, ਜੋ ਵੀ ਕੁਝ ਤੁਸੀਂ ਸਿੱਖਣਾ ਚਾਹੁੰਦੇ ਹੋ ਅਸੀਂ ਹਰ ਤਰ੍ਹਾਂ ਦੀ ਵੀਡੀਓ ਬਣਾਵਾਂਗੇ। ਦੋ ਦਿਨ ਵੀਡੀਓ ਤਾਂ ਨਹੀਂ ਪਈ ਜੀ, ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਸੀ ਤੇ ਇਸ ਲਈ ਜਿਹੜੀ ਵੀਡੀਓ 'ਚ ਆਪਣਾ ਫਿਰ ਗੈਪ ਪੈ ਗਿਆ ਸੀ, ਤਾਂ ਆਪਾਂ ਵੀਡੀਓ ਅੱਗੇ ਲੈ ਕੇ ਆਉਂਦੇ ਰਵਾਂਗੇ। ਬਾਕੀ ਆਪਣੀ ਪੇਂਟਿੰਗ ਦੀ ਵੀਡੀਓ ਵੀ ਰੈਡੀ ਪਈ ਹੈ, ਉਹ ਵੀ ਆਪਾਂ ਕੱਲ੍ਹ ਪਾਵਾਂਗੇ, ਤੁਹਾਨੂੰ ਤੁਹਾਨੂੰ ਮਿਲ ਜੂਗੀ ਪੇਂਟਿੰਗ ਦੀ ਵੀਡੀਓ ਵੀ ਅੱਗੇ। ਤੇ ਬਹੁਤ ਹੀ ਆਸਾਨ ਜਿਹੀ ਕਟਿੰਗ ਤੁਹਾਨੂੰ ਦੱਸੀ ਸੀ ਤੇ ਹਨਾ ਇਹਨੂੰ ਬਣਾ ਕੇ ਜ਼ਰੂਰ ਦੇਖਿਓ, ਕਟਿੰਗ ਜ਼ਰੂਰ ਕਰਕੇ ਦੇਖਿਓ। ਤੇ ਆਪਾਂ ਅੱਗੇ ਫਿਰ ਕਿਸੇ ਨਵੀਂ ਵੀਡੀਓ 'ਚ ਮਿਲਦੇ ਹਾਂ। ਜੇ ਵੀਡੀਓ ਪਸੰਦ ਆਈ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਜੀ।